ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਸੀ, ਜਿਸ ਦੀਆਂ ਚਾਰ ਵਿਧਾਨ ਸਭਾ ਸੀਟਾਂ ਤੇ ਅੱਜ ਜਿਹੜਾ ਕਿ ਸਵੇਰ ਦਾ ਜਿਹੜਾ ਰਿਜ਼ਲਟ ਆ ਰਿਹਾ, VOTING ਦੀ ਜਿਹੜੀ ਗਿਣਤੀ ਆ ਉਹ ਲਗਾਤਾਰ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਚਾਰ ਸੀਟਾਂ ਜਿਹੜੀ ਸੀ ਚੋਣ ਹੋਈ ਸੀ, ਜਿਸ ਤੋਂ ਬਾਅਦ ਅੱਜ ਵਿਧਾਨ ਸਭਾ ਸੀਟਾਂ ਦੀਆਂ ਜਿਹੜੀਆਂ ਚਾਰ ਸੀਟਾਂ ਖਾਲੀ ਸੀ ਉਹਨਾਂ ਦੇ ਚੋਣਾਂ ਹੋਈਆਂ ਸੀ, VOTING ਹੋਈ ਸੀ। ਹੁਣ ਉਹਨਾਂ ਵੋਟਾਂ ਦੀ ਗਿਣਤੀ ਅੱਜ ਲਗਾਤਾਰ ਸਵੇਰ ਤੋਂ, ਤੁਹਾਨੂੰ ਦੱਸ ਦਈਏ ਕਿ 8 ਵਜੇ ਤੋਂ ਵੋਟਾਂ ਦੀ ਗਿਣਤੀ ਜਿਹੜੀ ਆ ਸ਼ੁਰੂ ਹੋ ਗਈ ਸੀ। ਦੱਸ ਦਈਏ ਕਿ ਡੇਰਾ ਬਾਬਾ ਨਾਨਕ ਤੋਂ ਆਪ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਨੇ 3992 ਵੋਟਾਂ ਦੇ ਨਾਲ ਲੀਡ, ਚੌਥਾ ਗੇੜ। ਤੇ ਉਧਰੋਂ ਆਪ ਦੀ ਗੱਲ ਕਰੀਏ ਤੇ ਆਪ ਨੇ 47,912, ਕਾਂਗਰਸ 43,920 ਅਤੇ ਬੀਜੇਪੀ 5559 ਤੇ ਆ। ਤੁਹਾਨੂੰ ਦੱਸ ਦਈਏ ਉਧਰ ਹੀ ਅਗਰ ਆਪਾਂ ਦੂਜੇ ਪਾਸੇ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤੇ ਉਧਰ ਆਪ ਉਮੀਦਵਾਰ ਡਿੰਪੀ ਢਿੱਲੋਂ ਕਰੀਬ 7000 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਵੱਲ ਅੱਗੇ ਵਧਦੇ ਨਜ਼ਰ ਆ ਰਹੇ ਨੇ। ਉਹਨਾਂ ਨੇ 7000 ਤੋਂ ਜ਼ਿਆਦਾ ਵੋਟਾਂ ਦੀ ਲੀਡ ਹਾਸਲ ਕਰ ਲਈ ਹੈ। ਹਰਦੀਪ ਸਿੰਘ ਡਿੰਪੀ ਢਿੱਲੋਂ 27,901, ਅਮਿਤਾ ਵੜਿੰਗ 19,927, ਮਨਪ੍ਰੀਤ ਸਿੰਘ ਬਾਦਲ 5706 ਅਤੇ ਸੁਖਰਾਜ ਸਿੰਘ ਅਕਾਲੀ ਦਲ ਦੇ ਵੱਲੋਂ ਜਿਹੜੇ 280 ਜਿਹੜੀ ਇਹਨਾਂ ਨੂੰ ਹੁਣ ਤੱਕ ਦੀਆਂ ਵੋਟਾਂ ਪੈ ਚੁੱਕੀਆਂ। ਤੁਹਾਨੂੰ ਦੱਸ ਦਈਏ ਉਧਰ ਬਰਨਾਲਾ ਦੇ ਵਿੱਚ ਗੱਲ ਕੀਤੀ ਜਾਵੇ ਤੇ ਬਰਨਾਲਾ 'ਚ ਜਿੱਤ ਨੇੜੇ ਕਾਂਗਰਸ ਕਾਲਾ ਢਿੱਲੋਂ ਦੀ ਵੱਡੀ ਲੀਡ ਹੈ। ਹਮੇਸ਼ਾ ਦੀ ਤਰ੍ਹਾਂ ਬਾਗੀ ਰਹਿਣ ਵਾਲੀ ਬਰਨਾਲਾ ਵਿਧਾਨ ਸਭਾ ਸੀਟ ਮੁੜ ਇੱਕ ਵਾਰ ਸਰਕਾਰ ਦੇ ਹੱਥੋਂ ਖਿਸਕਦੀ ਨਜ਼ਰ ਆ ਰਹੀ ਹੈ। ਕਾਂਗਰਸੀ ਉਮੀਦਵਾਰ ਕੁਲਦੀਪ ਸਿੰਘ ਕਾਲਾ ਢਿੱਲੋਂ 17,663 ਵੋਟਾਂ ਤੋਂ ਜ਼ਿਆਦਾ ਵੋਟ ਲੈ ਕੇ ਅੱਗੇ ਚੱਲ ਰਹੇ, ਜਦੋਂ ਕਿ ਆਮ ਆਦਮੀ ਪਾਰਟੀ ਉਮੀਦਵਾਰ ਨੂੰ 14,359 ਵੋਟਾਂ ਮਿਲੀਆਂ ਨੇ। ਜਦੋਂ ਕਿ ਤੀਜੇ ਨੰਬਰ ਤੇ ਭਾਜਪਾ ਦੇ ਉਮੀਦਵਾਰ ਕੇਵਲ ਸਿੰਘ ਢਿੱਲੋਂ ਹਨ, ਜਿਨ੍ਹਾਂ ਨੂੰ 13,463 ਵੋਟਾਂ ਮਿਲੀਆਂ ਨੇ। ਚੌਥੇ ਨੰਬਰ ਤੇ ਆਜ਼ਾਦ ਉਮੀਦਵਾਰ ਗੁਰਦੀਪ ਸਿੰਘ ਬਾਠ ਹਨ, ਜਿਨ੍ਹਾਂ ਨੂੰ 10,826 ਵੋਟਾਂ ਮਿਲੀਆਂ। ਪਹਿਲੀ ਵਾਰ ਚੋਣ ਲੜ ਰਹੇ ਨੇ ਢਿੱਲੋਂ। ਕੁਲਦੀਪ ਸਿੰਘ ਕਾਲਾ ਢਿੱਲੋਂ ਬਰਨਾਲਾ ਕਾਂਗਰਸ ਦੇ ਪ੍ਰਧਾਨ ਨੇ। ਉਹਨਾਂ ਨੇ ਪਹਿਲੀ ਵਾਰ ਵਿਧਾਨ ਸਭਾ ਸੀਟ ਦੀ ਜਿਹੜੀ ਹੈ ਚੋਣ ਲੜੀ ਹੈ, ਜਿਸ ਦੇ ਵਿੱਚ ਉਹ ਚੰਗਾ ਪ੍ਰਦਰਸ਼ਨ ਕਰਦੇ ਨਜ਼ਰ ਆਏ ਨੇ। ਇਸ ਤੋਂ ਪਹਿਲਾਂ ਉਹਨਾਂ ਦੇ ਭਰਾ ਮਰਹੂਮ ਸੀਰਾ ਢਿੱਲੋਂ ਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜੀ ਸੀ, ਜਿਸ ਦੇ ਵਿੱਚ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਇਸ ਦੇ ਨਾਲ ਹੀ ਹੋਰ ਜਿਹੜੀ update ਆ ਤੁਹਾਨੂੰ ਲਗਾਤਾਰ ਦਿੰਦੇ ਰਵਾਂਗੇ। ਕਿਹੜਾ ਰਿਜ਼ਲਟ ਨਿਕਲ ਕੇ ਸਾਹਮਣੇ ਆਣਗੇ, ਉਸ ਦੀ update ਵੀ ਤੁਹਾਨੂੰ ਜਿਹੜੀ ਆ ਅਸੀਂ ਜ਼ਰੂਰ ਦਵਾਂਗੇ। ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ 'ਚ ਡਾਕਟਰ ਇਸ਼ਾਂਕ ਚੱਬੇਵਾਲ ਜਿਹੜੇ ਸਭ ਤੋਂ ਅੱਗੇ ਚੱਲ ਰਹੇ ਨੇ, 42,033 ਵੋਟਾਂ ਦੀ ਗਿਣਤੀ ਵਿੱਚ ਹੁਣ ਤੱਕ ਉਹ ਅੱਗੇ ਜਾ ਰਹੇ ਨੇ। ਉਸ ਤੋਂ ਬਾਅਦ ਕਾਂਗਰਸ ਦੀ ਗੱਲ ਕੀਤੀ ਜਾਵੇ ਚੱਬੇਵਾਲ 'ਚ ਤੇ ਉਹਨਾਂ ਨੂੰ ਹੁਣ ਤੱਕ 2662 ਵੋਟਾਂ ਪਈਆਂ ਨੇ। ਬੀਜੇਪੀ 44 ਤੇ ਹੀ ਅਜੇ ਤੱਕ ਦੱਸਿਆ ਗਿਆ ਹੈ ਕਿ ਇਸ ਤੋਂ ਬਾਅਦ ਹੋਰ ਜਿਹੜੀ update ਹੈ, ਲਗਾਤਾਰ ਵੋਟਾਂ ਦੀ ਗਿਣਤੀ ਜਿਹੜੀ ਲਗਾਤਾਰ ਚੱਲ ਰਹੀ ਹੈ, ਉਸ ਦੇ ਨਾਲ ਅੱਗੇ ਪਿੱਛੇ ਦਾ ਜਿਹੜਾ ਗੇੜ ਹੈ ਲਗਾਤਾਰ ਸਾਹਮਣੇ ਆ ਰਿਹਾ ਹੈ। ਦੋ ਸੀਟਾਂ ਤੇ ਕਾਂਗਰਸ ਅਤੇ ਦੋ ਸੀਟਾਂ ਤੇ ਆਪ ਅੱਗੇ ਹੁੰਦੀ ਹੋਈ ਨਜ਼ਰ ਆ ਰਹੀ ਹੈ। ਭਾਜਪਾ ਦਾ ਕਿਤੇ ਅਜੇ ਨੇੜੇ ਤੇੜੇ ਨਹੀਂ ਵੀ ਕੋਈ ਦਿਖਾਈ ਦੇ ਰਿਹਾ। ਹਾਲਾਂਕਿ ਗਿਣਤੀ ਜਿਹੜੀ ਹੈ ਲਗਾਤਾਰ ਚੱਲਦੀ ਹੈ, ਅੱਗੇ ਪਿੱਛੇ ਜਿਹੜਾ ਗੇੜ ਹੈ ਲਗਾਤਾਰ ਚੱਲਦਾ ਹੋਇਆ ਦਿਖਾਈ ਦੇ ਰਿਹਾ। ਅਜੇ ਤੱਕ ਜਿਹੜੇ ਪੂਰੇ ਰਿਜ਼ਲਟ ਨੇ ਉਹ ਫਿਲਹਾਲ ਨਾਲ ਦੀ ਨਾਲ ਤੁਹਾਨੂੰ update ਦੇਵਾਂਗੇ ਕਿਸ ਤਰੀਕੇ ਦੇ ਨਾਲ ਕਿਹੜੀ ਪਾਰਟੀ ਜਿਹੜੀ ਹੈ ਬਾਜ਼ੀ ਮਾਰੇਗੀ। ਦੋ ਸੰਸਦ ਮੈਂਬਰਾਂ ਦੀਆਂ ਪਤਨੀਆਂ ਦੇ ਸਣੇ 45 ਉਮੀਦਵਾਰਾਂ ਦੀ ਕਿਸਮਤ ਦਾ ਜਿਹੜਾ ਅੱਜ ਫੈਸਲਾ ਹੋਵੇਗਾ।